ਦੋ ਕੁ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ। ਤੁਹਾਨੂੰ ਯਾਦ ਹੋਣਾ Bhagwant Mann ਕਹਿੰਦਾ ਮੈਂ ਮਾਸਟਰ ਦਾ ਮੁੰਡਾ, ਪਹਿਲਾਂ ਤੇਰੇ ਮਾਸਟਰ ਬੜੇ ਕੁੱਟੇ, ਫਿਰ ਵਿੱਚ ਜੇ ਕਹਿੰਦਾ ਸੀ ਮੈਂ ਕਿਸਾਨ ਦਾ ਮੁੰਡਾ ਤੇ ਫਿਰ ਕਿਸਾਨ ਬੜੇ ਕੁੱਟੇ। ਹੁਣ ਅੱਜ ਕੱਲ੍ਹ ਹੇਜ ਨਾ ਇਹਨਾਂ ਦਾ ਇੰਡਸਟਰੀ ਨਾਲ ਬਹੁਤ ਹੈ, ਲੁਧਿਆਣੇ ਦੀ ਨਾਲ। ਤੇ ਮੈਂ ਲੁਧਿਆਣੇ ਦੇ ਇੰਡਸਟਰੀਲਿਸਟ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਵੀ ਜਿਹਦੇ ਨਾਲ ਇਹ ਪਿਆਰ ਕਰਦਾ ਉਹਨੂੰ ਕੁੱਟਦਾ ਜ਼ਰੂਰ ਆ, ਤੇ ਇਹ ਧਿਆਨ ਰੱਖਿਓ ਹੁਣ ਇਹਦਾ, ਕਿਉਂਕਿ ਇਹ ਆ ਰਹੇ ਦੋਨੇ ਜਣੇ, ਅਸਲੀ ਗੱਲ ਹੈ 1 ਅਪ੍ਰੈਲ ਨੂੰ, ਤੇ ਲੋਕਾਂ ਦਾ ਅਪ੍ਰੈਲ ਫੂਲ ਬਣਾਉਣ ਲਈ ਕੱਲ੍ਹ ਨੂੰ ਆ ਰਹੇ ਇਹ। ਇਸ ਕਰਕੇ ਇਹਨਾਂ ਦਾ ਨਾ ਕੋਈ ਏਜੰਡਾ, ਨਾ ਇਹਨਾਂ ਨੇ ਕੋਈ ਕੰਮ ਕੀਤਾ। ਜਿਹੜਾ ਸੰਜੀਵ ਅਰੋੜਾ, ਅਸਲੀ ਗੱਲ ਹੈ ਤੁਹਾਨੂੰ ਬੈਕਗਰਾਉਂਡ ਦਾ ਵੀ ਪਤਾ ਵੀ ਇਹ ਰਾਜੇ ਸਭਾ ਕਿੱਦਾਂ ਗਿਆ ਸੀਗਾ, ਤੇ ਹੁਣ ਤਰਲੋ ਮੱਛੀ ਹੋਇਆ ਫਿਰਦਾ ਵੀ ਮੇਰੇ ਕੋਲ ਉਧਰੋਂ ਰਿਜ਼ਾਈਨ ਨਾ ਕਰਾਓ। ਅਸਲੀ ਗੱਲ ਹੈ ਕਿ ਗਾਂਹ ਕੇਜਰੀਵਾਲ ਜਾਂ ਸਿਸੋਦੀਆ ਨੂੰ ਇੱਥੋਂ ਭੇਜਣਾ। ਇਹ ਪੰਜਾਬ ਦੇ ਲੋਕ, ਲੁਧਿਆਣੇ ਦੇ ਲੋਕ ਸਿਆਣੇ ਬਹੁਤ ਆ, ਕਿਉਂਕਿ ਜਿਹੜਾ ਦੁੱਖ ਸੁੱਖ ਦੇ ਵਿੱਚ ਖੜਦਾ ਨਾ, ਇਹ ਉਹਦੇ ਨਾਲ ਖੜਦੇ ਆ। ਤੇ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਵੀ ਇਹ ਟਰਨਿੰਗ ਪੁਆਇੰਟ ਆ ਪੰਜਾਬ ਦੀ ਰਾਜਨੀਤੀ ਦਾ ਤੇ aam admi party ਦੀ ਰਾਜਨੀਤੀ ਦਾ। ਤੇ ਮੈਂ ਤਾਂ ਤੁਹਾਡੇ ਨਜ਼ਰੀਏ ਤੋਂ, ਤੁਹਾਡੇ ਦੁਆਰਾ, ਕਿਉਂਕਿ ਡੈਮੋਕ੍ਰੇਸੀ ਦਾ ਗਲਾ ਤੇ ਨਹੀਂ ਸਾਰਾ ਹੀ ਘੁੱਟ ਦਿੱਤਾ, ਅਸਲੀ ਗੱਲ ਹੈ ਡੈਮੋਕ੍ਰੇਸੀ ਦਾ ਜਿਹੜਾ ਫੋਰਥ ਪਿੱਲਰ ਆ ਨਾ, ਉਹਦਾ ਬਹੁਤਾ ਨੁਕਸਾਨ ਕੀਤਾ। ਜਿਹੜੇ ਯੰਗ ਪੱਤਰਕਾਰ ਹੈ, ਜਿਨ੍ਹਾਂ ਨੇ ਲੋਕਾਂ ਦੇ ਵਿੱਚ ਤਿੰਨੇ ਪਿੱਲਰਸ ਦਾ ਸਾਰਾ ਕੁਝ ਲੇਖਾ ਜੋਖਾ ਲੈ ਕੇ ਜਾਣਾ ਸੀ, ਉਹਨਾਂ ਦਾ ਬਹੁਤ ਵੱਡਾ ਨੁਕਸਾਨ ਕੀਤਾ। ਤੇ ਇਹਨਾਂ ਕੋਲੋਂ ਬਚ ਕੇ ਰਹੋ, ਸਮਾਂ ਇਹਨਾਂ ਦਾ ਥੋੜ੍ਹਾ ਹੀ ਰਹਿ ਗਿਆ, 4-6 ਮਹੀਨੇ ਰਹਿ ਗਏ, ਤੇ ਇਹਨਾਂ ਕੋਲੋਂ ਬਚ ਕੇ ਰਹੀਏ ਤੇ ਤਾਂ ਕਿ ਆਪਾਂ ਲੁਧਿਆਣੇ ਤੋਂ ਇੱਕ ਟਰਨਿੰਗ ਪੁਆਇੰਟ ਬਣਾ ਕੇ ਪੰਜਾਬ ਨੂੰ ਠੀਕ ਰਾਹ ਤੇ ਤੋਰੀਏ। ਤੇ ਜਿੱਥੋਂ ਤੱਕ ਆਸ਼ੂ ਜੀ ਦਾ ਤੇ ਉਹਦਾ ਕੰਪੈਰੀਜ਼ਨ ਆ, ਮੈਨੂੰ ਲੱਗਦਾ ਕੰਪੈਰੀਜ਼ਨ ਹੀ ਹੈ ਨਹੀਂ ਜੋ ਪਿਛਲੇ 5 ਸਾਲਾਂ 'ਚ ਇਹਨਾਂ ਨੇ ਕਰ ਦਿੱਤਾ ਇਸ ਲੁਧਿਆਣੇ ਲਈ। ਤੇ ਮੈਨੂੰ ਲੱਗਦਾ ਇਹ 3 ਸਾਲਾਂ ਤਾਂ ਦੂਰ ਦੀ ਗੱਲ ਹੈ, ਆਉਣ ਵਾਲੇ 1.75 ਸਾਲ ਤਾਂ ਦੂਰ ਦੀ ਗੱਲ ਹੈ, ਪੰਜਾਬ ਦਾ ਬਿਲਕੁਲ ਫਾਈਨੈਂਸ਼ੀਅਲ ਤੌਰ ਤੇ ਇਹਨਾਂ ਨੇ ਭੱਠਾ ਬਿਠਾਲ ਦਿੱਤਾ। ਇਹ ਬਿਜ਼ਨਸਮੈਨ ਵੀ ਕੋਈ ਟਾਵਾਂ ਟਾਵਾਂ ਨਾ ਡਰਦੇ ਡੁਰਦੇ ਮਾਰੇ ਤੁਰੇ ਫਿਰਦੇ, ਅਦਰਵਾਈਜ਼ ਦਿਲੋਂ ਹੈ ਨਹੀਂ ਕੋਈ ਨਾਲ ਇਹਨਾਂ।
ਸਰ, ਲੁਧਿਆਣਾ ਦੀ ਲੋਕਲ ਲੀਡਰਸ਼ਿਪ ਦੇ ਨਾਲ ਕਿਸ ਤਰੀਕੇ ਦਾ ਤਾਲਮੇਲ, ਕਿਉਂਕਿ ਅੱਜ ਮੀਟਿੰਗ ਹੋਈ ਆ ਜਿਹੜੀ?
ਮੀਟਿੰਗ ਨਹੀਂ ਹੈ, ਅਸੀਂ ਤਾਂ ਬੇਸਿਕਲੀ ਇੱਕ ਸਹਿਚਾਰ, ਔਰ ਕਿਉਂਕਿ ਆਉਣ ਵਾਲੇ ਸਮੇਂ ਲਈ ਵੀ ਕਿਹੋ ਜਿਹਾ ਕੰਮ ਹੈ ਔਰ ਸਾਰੇ ਇਕੱਠੇ ਆ, ਕੋਈ ਪ੍ਰੋਬਲਮ ਨਹੀਂ ਹੈ। ਤੇ ਤੁਸੀਂ ਥੋੜ੍ਹਾ ਜਿਹਾ ਨਿਗਾਹ ਸਵੱਲੀ ਰੱਖਿਓ, ਕਿਉਂਕਿ ਤੁਹਾਡੇ ਤੇ ਪ੍ਰੈਸ਼ਰ ਪ੍ਰੂਸ਼ਰ ਬਹੁਤਾ ਪੈਣਾ, ਕਿਉਂਕਿ ਤੁਹਾਡੇ ਚੈਨਲ ਚੂਨਲ, ਸੱਚੀ ਗੱਲ ਆ, ਡੈਮੋਕ੍ਰੇਸੀ ਦਾ ਜਿਹੜਾ ਫੋਰਥ ਪਿੱਲਰ ਆ ਉਹਦਾ ਨੁਕਸਾਨ ਇਹਨਾਂ ਨੇ ਬਹੁਤਾ ਕਰ ਦਿੱਤਾ। ਪਰ ਆਪਾਂ ਤਕੜੇ ਹੋ ਕੇ ਪੰਜਾਬ ਦੀ ਗੱਲ ਕਰੀਏ, ਪੰਜਾਬੀਅਤ ਦੀ ਗੱਲ ਕਰੀਏ।
ਸਰ, ਇੱਕ ਮਿੰਟ ਇੱਧਰ ਦੇਖੋ। ਸਰ, ਇੱਕ ਗੰਨੇ ਨੂੰ ਲੈ ਕੇ ਤੁਸੀਂ ਐਲਾਨ ਕੀਤਾ ਸੀ ਕਿ ਤੁਹਾਡੇ ਹਲਕੇ ਦੇ ਵਿੱਚ ਜਿਹੜਾ ਐਮਐਸਪੀ ਦੇ ਉੱਤੇ ਜਿਹੜੇ ਗੰਨਾ ਜਿਹੜਾ ਉਸ ਨੂੰ ਸੌਰੀ, ਮੱਕੀ ਨੂੰ ਜਿਹੜਾ ਚੱਕਿਆ ਜਾਊਗਾ।
ਗੰਨਾ ਨਹੀਂ, ਮੱਕੀ।
ਸਰ, ਕਿਸ ਤਰ੍ਹਾਂ ਦੇ ਵੀ ਹੁਣ ਵੀ ਉਸੇ ਤਰ੍ਹਾਂ ਹੀ ਜਿਹੜਾ ਵਾਅਦਾ ਜਿਹੜਾ?
ਦੇਖੋ, ਵਾਅਦਾ ਜਦ ਰਾਣਾ ਕੋਈ ਵਾਅਦਾ ਕਰ ਦਿੰਦਾ ਤਾਂ ਵਾਅਦਾ ਆ। ਰਾਣੇ ਦੀ ਗੱਲ ਹੈ ਔਰ ਰਾਣੇ 'ਚ ਕੁਝ ਵੀ ਨਹੀਂ। ਔਰ ਮੈਂ ਸੋਚਦਾ ਸੀਗਾ ਕਿ ਮੈਂ ਐਮਐਸਪੀ ਡਿਕਲੇਅਰ ਕੀਤੀ ਆ ਤੇ ਸਰਕਾਰ ਵੀ ਥੋੜ੍ਹੀ ਚਿੰਤਾ 'ਚ ਆਏਗੀ ਕਿ ਵੀ ਸਾਡੇ ਕਾਟਨ ਬੈਲਟ ਦੇ ਵਿੱਚ ਨੁਕਸਾਨ ਕਾਟਨ ਦਾ ਹੋ ਗਿਆ, ਉਹਨਾਂ ਨੂੰ ਆਲਟਰਨੇਟਿਵ ਫਸਲ ਦੇਣ ਦੀ ਗੱਲ।
ਲੇਕਿਨ ਅਫਸੋਸ ਇਹ ਹੋਇਆ ਕਿ ਉਹਨਾਂ ਨੇ ਕਿਹਾ ਤਿੰਨੇ ਜ਼ਿਲ੍ਹਿਆਂ 'ਚ ਅਸੀਂ ਮੱਕੀ ਬਿਜਾਵਾਂਗੇ। ਮੱਕੀ ਬਿਜਾ ਦੇਣੀ ਇੱਕ ਗੱਲ ਹੈ, ਐਮਐਸਪੀ ਦਾ ਤਾਂ ਉਹਨਾਂ ਨੇ ਭੋਗ ਹੀ ਨਹੀਂ ਪਾਇਆ। ਮੈਂ ਤਾਂ ਸੋਚਦਾ ਸੀਗਾ ਕਿ ਵੀ ਇਹ ਕਹਿਣਗੇ ਵੀ ਰਾਣਾ ਕੌਣ ਹੁੰਦਾ ਐਮਐਸਪੀ ਦੇਣ ਵਾਲਾ, ਅਸੀਂ ਦਿਆਂਗੇ ਐਮਐਸਪੀ। ਉਹ ਗੱਲ ਨਹੀਂ ਹੋਈ। ਇਹ ਤਾਂ ਰਾਣੇ ਨੇ ਅਨਾਉਂਸ ਕੀਤਾ ਐਮਐਸਪੀ ਤੇ ਰਾਣਾ ਐਮਐਸਪੀ ਦੇਗਾ। ਹੋਰ ਪੁੱਛੋ।